ਬੀਤੀ ਰਾਤ ਹੁਸਿਆਰਪੁਰ ਦੇ ਬਸ ਅੱਡੇ ਤੋਂ ਕਰਤਾਰ ਪ੍ਰਾਈਵੇਟ ਬਸ ਸਰਵਿਸ ਕੰਪਨੀ ਦੀ ਇੱਕ ਬਸ ਨੂੰ ਚੋਰਾ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦਰਾਵੀਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸ਼ਾਮ ਨੂੰ ਰੋਜ਼ਾਨਾ ਦੀ ਤਰ੍ਹਾਂ ਬਸ ਡੈਂਟੇ ਬਸ ਲਗਾ ਕੇ ਚਲੇ ਗਏ ਤੇ ਜਦੋਂ ਸਵੇਰੇ ਆਪਣੀ ਬਸ ਲੈਣ ਲਈ ਵਾਪਸ ਆਉਦੇ ਹਨ ਤਾਂ ਉਹਨਾਂ ਨੂੰ ਬਸ ਸਟੈਂਡ ਤੇ ਬਸ ਖੜੀ ਦਿਖਾਈ ਨਹੀਂ ਮਿਲਦੀ। ਜਿਸ ਤੋਂ ਬਾਅਦ ਦਰਾਵੀਰ ਤੇ ਕੰਡਕਟਰ ਇੱਧਰ ਉੱਧਰ ਬਸ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ ਪਰ ਬਸ ਨਹੀਂ ਮਿਲਦੀ ਜਿਸ ਤੋਂ ਬਾਅਦ ਉਹ ਪੁਲਿਸ ਪ੍ਰਸ਼ਾਸਨ ਤੋਂ ਸ਼ਿਕਾਇਤ ਦਰਜ ਕਰਵਾਉਦੇ ਹਨ। ਤੇ ਕੀ ਨਾਮ ਇਹਦਾ ਪ੍ਰਕਾਸ਼ ਕੁਮਾਰ ਤੇ ਕੀ ਹੋਇਆ ਜਿਹੜੀ ਬੱਸ ਘਟ ਗਈ ਬੱਸ ਅਸੀਂ ਲੈ ਕੇ ਖੜੀ ਕੀਤੀ ਆ 6 ਵਜੇ 20 ਮਿੰਟ ਤੇ 44 ਨੰਬਰ ਗੱਡੀ ਦਾ ਨੰਬਰ ਕਰਤਾਰ ਬੱਸ ਕੰਪਨੀ ਦਾ ਜੀ ਤੇ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਤੇ ਬੱਸ ਬੱਸ ਸੜਨ ਦੇ ਅੰਦਰ ਹੈ ਨਹੀਂ ਸੀਗੀ ਰੋਜੀ ਇਹਨੇ ਵਜੇ ਖੜੀ ਕਰ ਦਿੱਤੀ ਇੱਕ ਦਮ ਇੱਕ ਘੰਟਾ ਲੇਟ ਕਰਦੀਆਂ ਕੋਈ ਕੋਈ ਟਾਈਮ ਚੱਲ ਗਿਆ ਇਹ ਕਦੀ ਕੋਈ ਟਾਈਮ ਚੱਲ ਗਿਆ ਇਹਦਾ ਕੱਲ ਅਸੀਂ 6 ਵਜੇ 20 ਮਿੰਟ ਤੇ ਸੇ ਖੜੀ ਕਰਕੇ ਗਏ ਆ ਤੇ ਮੁਰਕ ਸਵੇਰੇ ਆ ਕੇ ਦੇਖਿਆ ਤਾਂ ਕੋਈ ਗੱਡੀ ਨਹੀਂ ਸੀ ਇੱਥੇ ਸੀਗੀ ਅਸੀਂ ਬਾਹਲੇ-ਤੋਲੇ ਦੇਖਿਆ ਲੱਭਿਆ ਤੇ ਬੱਸ ਰਿਪੋਰਟ ਕਰਾਈ ਆ। ਇਹ ਅੰਦਰੋਂ ਲੈ ਕੇ ਬੱਸ ਹਾਂ ਬੱਸ ਸਟੈਂਡ ਦੇ ਅੰਦਰੋਂ। ਬੱਸ ਸਟੈਂਡ ਦੇ ਅੰਦਰੋਂ ਲੈ ਗਿਆ ਤੇ ਅੰਦਰ ਪਰਚੀ ਤੇ ਲਿਖਿਆ ਐ ਐਂਟਰੀ ਹੋਈ ਉਹ ਐਂਟਰ ਹੋਈ ਉਹ ਗੱਡੀ ਜੀ ਰੀਐਕਸਸ ਵੇ ਤੇ ਇਹ ਜਿੱਦਾਂ ਹੁਣ ਅੰਦਰ ਵੀ ਬੱਸ ਲੈ ਗਿਆ ਤੇ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਇੱਕ ਬੰਦੇ ਹੁੰਦੇ ਚੌਕੀਦਾਰ ਹੁੰਦੇ ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ। ਉਹਨਾਂ ਨੂੰ ਇਸ ਗੱਲ ਦਾ ਜਾਂ ਨਹੀਂ ਪਤਾ ਲੱਗਾ ਜਾਂ ਕਿੱਦਾਂ ਵੀ ਸਮਝ ਲਾਉਣ ਰੁੱਕੇ ਹੁੰਦਾ ਦਾ ਅਗਲੇ ਪਹਿਰਵਾਈ ਕਰਦੇ। ਜੀ ਤੇ ਹੁਣ ਕੀ ਮੰਗ ਕੀ ਕਰਦੇ ਹੋ? ਅਸੀਂ ਬਗਤ ਦੇਖਦੇ ਆਂ ਤੁਸੋਂ ਪੁੱਛ ਫੜਤਾਲ ਕਰਕੇ ਸਾਨੂੰ ਦੱਸੋ ਕਿ ਕਿੱਦਾਂ ਹੋਈ ਕਿੱਦਾਂ ਨਹੀਂ ਕੋਣ ਲੈ ਕੇ ਗਿਆ ਕੋਣ ਨਹੀਂ ਲੈ ਗਿਆ ਤੁਸੀਂ ਲੱਭਦੇ ਵਰਦੇ ਆਂ ਤੇ ਬਸ ਮਾਲਕ ਨੇ ਗਲਤਬਤ ਹੋ ਗਈ ਤੁਹਾਡੀ ਹਾਂਜੀ ਹਾਂਜੀ ਮਾਲਕਾਂ ਤੋਂ ਦੂਸਰੇ ਰਿਪੋਰਟ ਕਰ ਦਿੱਤੀ ਸੀਗੀ ਕਿ ਉਹਨਾਂ ਨੇ ਦੇਖਿਆ ਵੇ ਦੇਖੋ ਆਲੇ-ਦੋਲੇ ਕਿਸੇ ਹੈਗੀ ਕਿਸੇ ਨਹੀਂ ਹੈਗੀ ਭਾਈ ਤੁਸੀਂ ਬਸ ਤੁਹਾਡੀ ਜਿਹੜੀ ਹੈ ਚੋਰੀ ਕਨੈਕਸ਼ਨ ਇਹਦੇ ਤੁਸੀਂ ਹਾਂਜੀ ਇੰਜ ਕਨੈਕਟਰ ਹੈ ਕੀ ਹੋਇਆ ਵੀ ਅਸੀਂ ਰਾਤ ਸੇ ਖੜੀ ਕਰਕੇ ਗਏ ਆ ਭਾਜੀ ਬਸ ਸਾਡੇ ਕਿਸ਼ੇ 6:20 ਦੇ ਤੇ ਜਦੋਂ ਅਸੀਂ ਸਵੇਰੇ ਆਏ ਆ 8 ਵਜੇ ਬਸ ਹੈਨੀ ਸੀ ਤੇ ਬਸ ਸਟੈਂਡ 'ਤੇ બસ ਦੇ ਸਟੈਂਡ ਦੇ ਅੰਦਰ ਵੀ ਬੱਸ ਲੈ ਕੇ ਜਾਣਾ ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਮੌਜੂਦ ਆ ਹੋਣਾ ਚਾਹੀਦਾ ਇੱਥੇ ਜਿੱਦਾਂ ਮਤਲਬ ਇਹ ਇੱਕ ਕਿਸਮ ਦਾ ਇੰਨਾ ਵੱਡਾ ਬਸਾਂ ਦਾ ਜ਼ਿਲ੍ਹਾ ਦਾ ਹੈਗਾ ਕੋਈ ਇੰਨੀ ਵੱਡੀ ਵਾਰਦਾਤ ਹੋ ਜਾਣੀ ਆ ਦੇ ਅਹੀਂ ਦਾ ਜੀ ਸਾਡੀਆਂ ਦੇ 10 12 ਬੱਸਾਂ ਖੜਦੀਆਂ ਜੀ ਔਰ ਟੋਟਲ ਕਿੰਨੇ ਬੱਸਾਂ ਇੱਥੇ ਖੜੀਆਂ ਹੋਣਗੀਆਂ ਟੋਟਲ ਆਡਾ ਬਸ ਸਟੈਂਡ ਸਾਲ ਭਰਿਆ ਹੁੰਦਾ ਬੱਸਾਂ ਨਾਲ ਜੀ ਰਾਤ ਨੂੰ ਸਾਰੀਆਂ ਕੰਪਨੀ ਦੀਆਂ ਬੱਸਾਂ ਖੜਦੀਆਂ ਇੱਥੇ ਪਰ ਰੋਕਿਆ ਕਿਉਂ ਨਹੀਂ ਗਿਆ ਲੱਗਦਾ ਨਹੀਂ ਤਾਂ ਹੋਣਾ ਚਾਹੀਦਾ ਕਿਉਂਕਿ ਤਾਂ ਹੌਕੀਦਾਰ ਹੁੰਦੇ ਆ ਜੀ ਇੱਥੇ ਹੁਣ ਚੌਕੀਦਾਰਾ ਨੂੰ ਹੋਣੀ ਤੇ ਚਾਹੀਦਾ ਰਾਤ ਨੂੰ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਦੋਂ ਤਾਂ ਜਿਹੜੀ ਵੀਡੀਓ ਜੇ ਦਿਖਾਈ ਦੇ ਰਿਹਾ ਕਿ ਰਾਤ ਨੂੰ ਬੱਸ ਲੈ ਕੇ ਜਾ ਰਹੇ ਹੁੰਦੇ ਹਨ ਕੋਈ ਆਹ ਬੱਸ ਆ ਇਸੇ ਜਲੰਧਰ ਵਾਲੇ ਦਾ ਇਸੇ ਗੇਟ ਤੋਂ ਨਿਕਲੀ ਆ ਬਾਹਰ ਜੀ ਉਹ ਕੈਮਰੇ 'ਚ ਆਉਂਦਾ ਬਾਹਰ ਜੀ ਤੇ ਹੁਣ ਤੁਹਾਡੇ ਕੋਲ ਲੰਬੀ ਜ਼ਾਰੀ ਬੱਸ ਲੰਬੀ ਕਿਸੇ ਪਾਸੇ ਦੇਖਿਆ ਜਾਵੇ ਕੋਈ ਸੱਜਣ ਨੇ ਤਾਂ ਨਹੀਂ ਲੈ ਕੇ ਕੋਈ ਤੁਹਾਡੇ ਨਾਲ ਮਜ਼ਾਕ ਕੀਤਾ ਹੋਵੇ ਕਿਸੇ ਨੇ ਨਹੀਂ ਜੀ ਨਹੀਂ ਇਦਾਂ ਕੀਤਾ ਹੁੰਦਾ ਤਾਂ ਲੱਭੀ ਲੱਭੀ ਪੈਂਦੀ ਫੇ ਲੰਬੀ ਨਹੀਂ ਹੈਗੀ ਜੀ ਤੇ ਹੁਣ ਤੁਸੀਂ ਕੀ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਗਏ ਹੋ ਹਾਂ ਜੀ ਇਹੀਂ ਪੌਸਰ ਰਿਪੋਰਟ ਕਰਾਈ ਹੈ ਜੀ ਹੁਣ ਜੀ ਹੋਰ ਅੱਗੇ ਕਾਰਵਾਈ ਕਰ ਰਹੇ ਉਹ ਦੇਖੋ ਹੁਣ ਇਹ ਲੱਗਦਾ ਤੁਹਾਨੂੰ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਸਾਡੀ ਇਹ ਵੀ ਸਾਡੀ ਸਾਨੂੰ ਬਸ ਮਿਲਣੀ ਚਾਹੀਦੀ ਸਾਨੂੰ